ਪਿਛਲੇ ਕੁਝ ਦਿਨਾਂ ਤੋਂ, 2-4 ਦਿਨਾਂ ਤੋਂ ਇੱਕ ਵਿਵਾਦ ਹੈ। Jagadguru Rambhadracharya ਜੀ ਨੇ ਕੋਈ ਟਿੱਪਣੀ ਕੀਤੀ ਹੈ Premanand ji ਮਹਾਰਾਜ ਬਾਰੇ, ਜਿਹੜੇ ਵਰਿੰਦਾਵਨ ਦੇ ਸੰਤ ਨੇ। ਗੱਲ ਇਹ ਹੈ ਕਿ ਉਹਨਾਂ ਦਾ ਕਹਿਣਾ ਹੈ,
वो तो मेरे बालक के समान है अवस्था में भी।
जी।
शास्त्र जिसको आए वही चमत्कार है।
ਚਲੋ ਗੱਲ ਨਾ ਪੱਤਰਕਾਰਾਂ ਦੀ ਆਦਤ ਹੁੰਦੀ ਹੈ ਕਿਸੇ ਗੱਲ ਤੋਂ ਗੱਲ ਬਣਾ ਲੈਣੀ ਜਾਂ ਕੋਈ ਇਦਾਂ ਦਾ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰਨੀ ਜਿਹੜਾ ਵਾਇਰਲ ਹੋ ਜੇ। ਤਾਂ ਗੱਲ ਇਹ ਹੋਈ ਪੂਰੀ ਕਿ ਇੱਕ ਪਾਸੇ ਉਹਨਾਂ ਨੇ ਕਿਹਾ ਵੀ ਉਹ ਮੇਰੇ ਪੁੱਤਰ ਵਰਗੇ ਨੇ Premanand ਜੀ, ਉਮਰ ਦਾ ਫਾਸਲਾ ਇੰਨਾ ਹੈ ਕਿ ਉਹ ਕਹਿ ਵੀ ਸਕਦੇ ਨੇ। ਦੂਜਾ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਉਹ ਮੇਰੇ ਨਾਲ ਸ਼ਾਸਤਰਾਰਥ ਕਰਨ, ਇੱਕ ਲਫ਼ਜ਼ ਵੀ ਸੰਸਕ੍ਰਿਤ ਦਾ ਮੇਰੇ ਨਾਲ ਬੋਲ ਕੇ ਦੱਸਣ ਤਾਂ ਉਹ ਚਮਤਕਾਰ ਮੰਨਿਆ ਜਾਏਗਾ।
चमत्कार यदि है, मैं चैलेंज करता हूं Premanand जी, एक अक्षर मेरे सामने संस्कृत बोलकर दिखा दो बस।
जी।
ਦੇਖੋ, ਇਹ ਦੋਨੋਂ ਹਸਤੀਆਂ ਦੇ ਬਾਰੇ ਆਪਾਂ ਕੋਈ ਗੱਲ ਨਹੀਂ ਕਰਦੇ, ਗੱਲ ਕਰਦੇ ਹਾਂ ਚਮਤਕਾਰ ਕੀ ਹੈ। ਕਿਆ ਗਿਆਨ ਇੰਨਾ ਬੜਾ ਹੈ, ਕੋਈ ਲੈਂਗੁਏਜ ਇੰਨੀ ਬੜੀ ਹੈ ਕਿ ਕਿਸੇ ਦੀ ਮਹੱਤਤਾ ਜਾਂ ਕਿਸੇ ਦੇ ਅੰਦਰ ਜਿਹੜਾ ਕਿ ਰੱਬੀ ਰੂਹ ਹੈ, ਜਿਹੜਾ ਕਿ ਉਹ ਤੱਤ ਹੈ, ਉਹਨੂੰ ਅਸੀਂ ਗਿਆਨ ਨਾਲ ਪੜ੍ਹੀਏ। ਮੈਂ ਨਾ ਪਹਿਲਾ ਜਿਹੜਾ ਇਹਦੇ ਉੱਤੇ ਜਿਹੜਾ ਪਹਿਲਾ ਮੈਂ ਕਹਿੰਦਾ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ ਨਾ, ਉਹ ਰਾਧਾ ਦਾ ਹੀ ਐਗਜ਼ਾਮਪਲ ਦੇਣਾ। ਉਹ ਐਗਜ਼ਾਮਪਲ ਦੇਣਾ ਮੈਂ ਤੁਹਾਨੂੰ ਭਗਵਾਨ ਕ੍ਰਿਸ਼ਨ ਦੇ ਜੀਵਨ ਤੋਂ, ਗੋਪੀਆਂ ਤੋਂ, ਤੇ ਉਹ ਮੇਰਾ ਨਹੀਂ ਹੈ, ਉਹ ਸ਼ਾਸਤਰਾਂ ਦਾ ਹੀ ਐਗਜ਼ਾਮਪਲ ਹੈ। ਇੱਕ ਊਧੋ ਹੋਏ ਨੇ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਬੜੇ ਭਰਾ ਸੀ, ਚਾਚੇ ਦੇ ਬੇਟੇ, ਚਚੇਰੇ ਬੜੇ ਭਰਾ। ਉਹਨਾਂ ਨੂੰ ਨਾ ਛੋਟੀ ਅਵਸਥਾ ਦੇ ਵਿੱਚ ਉਹਨਾਂ ਨੇ ਆਪ ਦਾ ਗੁਰੂ, ਦੇਵਤਾ ਦੇ ਗੁਰੂ ਬ੍ਰਹਸਪਤੀ ਨੂੰ ਗੁਰੂ ਧਾਰਨ ਕਰ ਲਿਆ ਸੀ ਤੇ ਬ੍ਰਹਸਪਤੀ ਦੀ ਉਹਨਾਂ ਦੇ ਉੱਤੇ ਇੰਨੀ ਕਿਰਪਾ ਸੀਗੀ ਕਿ ਉਹਨਾਂ ਨੇ ਉਸ ਤੱਤਵ ਦਾ ਗਿਆਨ ਉਹਨਾਂ ਨੂੰ ਦੇ ਦਿੱਤਾ ਸੀਗਾ ਜਿਹਨੂੰ ਆਪਾਂ ਬ੍ਰਹਮ ਕਹਿੰਦੇ ਹਾਂ। ਨਿਰਾਕਾਰ ਈਸ਼ਵਰ ਦਾ ਧਿਆਨ ਕਰਾਉਣਾ ਜਾਂ ਉਹਦੀ ਅਵਸਥਾ ਨੂੰ ਜਾਣ ਗਏ ਸੀ। ਤੇ ਉਹ ਭਗਵਾਨ ਕ੍ਰਿਸ਼ਨ ਨੂੰ ਜਾ ਕੇ ਕਹਿੰਦੇ ਕਿ ਤੁਸੀਂ ਸਾਰਾ ਕੁਝ ਸੱਚ ਜਾਣਦਿਆਂ ਹੋਇਆਂ ਗੋਪੀਆਂ ਨੂੰ, ਰਾਧਾ ਨੂੰ ਸੱਚਾ ਗਿਆਨ ਕਿਉਂ ਨਹੀਂ ਦਿੰਦੇ? ਉਹ ਗਿਆਨ ਕਿਉਂ ਨਹੀਂ ਦਿੰਦੇ ਕਿ ਜਿਹਦੇ ਨਾਲ ਉਹਨਾਂ ਨੂੰ ਬ੍ਰਹਮ ਤੱਤਵ ਦੀ ਪ੍ਰਾਪਤੀ ਹੋਵੇ, ਉਹ ਤੁਹਾਡੇ ਸਾਕਾਰ ਰੂਪ ਤੋਂ ਨਿਕਲ ਕੇ ਨਿਰਾਕਾਰ ਈਸ਼ਵਰ ਦੇ ਵਿੱਚ ਆਪਣਾ ਧਿਆਨ ਲਾ ਸਕਣ, ਜਿਹਦੇ ਨਾਲ ਮੁਕਤੀ ਪ੍ਰਾਪਤ ਹੋਵੇ। ਚਲੋ ਮਹਾਰਾਜ ਇਹ ਖੇਡ ਜਾਣਦੇ ਸੀਗੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕਿ ਇਸ ਦੁਨੀਆ 'ਚ ਇਦਾਂ ਦਾ ਕੋਈ ਗਿਆਨ ਨਹੀਂ ਹੈ ਜਿਹੜਾ ਪ੍ਰੇਮ ਤੋਂ ਬੜਾ ਹੋ ਸਕੇ। ਗਿਆਨ ਉਹ ਹੈ ਜਿਹਦੇ 'ਚ ਪ੍ਰੇਮ ਦਾ ਗਿਆਨ ਆ ਜੇ। ਸ਼ਾਸਤਰਾਂ ਦੇ ਗਿਆਨ ਜਾਂ ਇਸ ਤਰੀਕੇ ਦੇ ਗਿਆਨ ਨਾਲ ਕੋਈ ਵੀ ਬੰਦਾ ਜਾਂ ਕੋਈ ਵੀ ਇਨਸਾਨ ਬੜਾ ਨਹੀਂ ਹੋ ਸਕਦਾ। ਉਹਨਾਂ ਨੇ ਊਧੋ ਜੀ ਦੀ ਡਿਊਟੀ ਲਾਈ ਕਿ ਤੁਸੀਂ ਆਪ ਜਾਓ ਇਸ ਵਿਸ਼ੇ ਦੇ ਉੱਤੇ, ਗੋਪੀਆਂ ਨੂੰ ਇਹ ਗਿਆਨ ਤੁਸੀਂ ਜਾ ਕੇ ਪ੍ਰਦਾਨ ਕਰੋ, ਕਿਉਂਕਿ ਤੁਹਾਡੇ ਤੋਂ ਬੜਾ ਕੌਣ ਹੈ ਜਿਹੜਾ ਇਸ ਵਿਸ਼ੇ ਵਸਤੂ ਦੇ ਉੱਤੇ ਉਹਨਾਂ ਨੂੰ ਸਮਝਾ ਸਕੇ। ਫਿਰ ਉਹ ਗਏ, ਜਦੋਂ ਉਹਨਾਂ ਨੇ ਸਮਝਾਇਆ, ਫਿਰ ਉਹਨਾਂ ਨੂੰ ਸਭ ਤੋਂ ਪਹਿਲਾਂ ਕ੍ਰਿਸ਼ਨ ਰਾਧਾ ਨੇ ਇਹ ਸਮਝਾਇਆ ਕਿ ਤੁਸੀਂ ਗਿਆਨੀ ਕਿਵੇਂ ਹੋ ਸਕਦੇ ਹੋ ਜਦੋਂ ਤੱਕ ਤੁਹਾਨੂੰ ਪ੍ਰੇਮ ਦਾ ਗਿਆਨ ਨਾ ਹੋਵੇ। ਇਦਾਂ ਦੇ ਬਹੁਤ ਸਾਰੇ ਐਗਜ਼ਾਮਪਲ ਹਮੇਸ਼ਾ ਹਰ ਜਗ੍ਹਾ ਤੋਂ, ਜਗ੍ਹਾ ਜਗ੍ਹਾ ਤੋਂ ਮਿਲਦੇ ਨੇ। ਜਦੋਂ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੰਪਰਕ 'ਚ ਆਏ, ਉਹ ਪਹੁੰਚੇ ਤਾਂ ਉਹਨਾਂ ਨੂੰ ਇੰਨਾ ਜ਼ਿਆਦਾ ਗਿਆਨ ਸੀ ਹਰ ਧਰਮ ਹਰ ਵਿਸ਼ੇ ਦਾ, ਉਹਨਾਂ ਦੀ ਡਿਊਟੀ ਲੰਗਰ 'ਚ ਲਾਈ ਗਈ ਸੀ, ਭਾਂਡਿਆਂ ਤੇ ਲਾਈ ਗਈ ਸੀਗੀ, ਤਾਂ ਕਿ ਉਹ ਗਿਆਨ ਨੂੰ ਮਾਂਜ ਸਕਣ, ਧੋ ਸਕਣ, ਉਸ ਗਿਆਨ ਨੂੰ ਕੱਢ ਸਕਣ, ਤਾਂ ਕਿ ਭਾਂਡਾ ਖਾਲੀ ਹੋਵੇ, ਚਮਕੇ ਤੇ ਅਗਲੀ ਗੱਲ ਪ੍ਰੇਮ ਦੀ ਉਹਦੇ 'ਚ ਸਮਾ ਸਕੇ। ਸੋ ਜਦੋਂ ਵੀ ਗੱਲ ਕਿਤਾਬੀ ਗਿਆਨ ਤੇ ਪ੍ਰੇਮ ਦੀ ਹੋਏਗੀ, ਉਹਦੇ ਤੋਂ ਜਿੱਤ ਹਮੇਸ਼ਾ ਪ੍ਰੇਮ ਦੀ ਹੋਣੀ ਹੈ। ਇਸ ਵਿਸ਼ੇ ਦੇ ਉੱਤੇ ਬਹੁਤ ਚੰਗਾ ਜਾਣਨ ਲਈ ਤੁਹਾਨੂੰ ਨਾ ਉਦੋਂ ਪ੍ਰਸੰਗ ਜ਼ਰੂਰ ਸੁਣਨਾ ਚਾਹੀਦਾ। ਰਾਮਾਨੰਦ ਸਾਗਰ ਕ੍ਰਿਤਿਕ ਸ਼੍ਰੀ ਕ੍ਰਿਸ਼ਨ ਲੀਲਾ ਕਰਕੇ ਇੱਕ ਸੀਰੀਅਲ ਸੀਗਾ, ਉਹਦੇ ਚੋਂ ਹੈ ਉਦੋਂ ਪ੍ਰਸੰਗ। ਜੇ ਆਪਾਂ ਉਹਨੂੰ ਸੁਣਾਂਗੇ ਤਾਂ ਆਪਾਂ ਨੂੰ ਪਤਾ ਲੱਗੇਗਾ ਕਿ ਪ੍ਰੇਮ ਦੇ ਅੱਗੇ ਗਿਆਨ ਕਦੇ ਵੀ ਨਹੀਂ ਜਿੱਤ ਸਕਦਾ, ਕਦੇ ਵੀ ਨਹੀਂ। ਗਿਆਨ ਦਾ ਅੰਤਿਮ ਛੋਰ ਇਸ ਗਿਆਨ ਦੀ ਪ੍ਰਾਪਤੀ ਹੋਣਾ ਹੈ ਕਿ ਅਗਿਆਨਤਾ ਤੋਂ ਬਿਨਾਂ ਗਿਆਨ ਕੁਝ ਵੀ ਨਹੀਂ ਹੈ। ਦੁਨੀਆ 'ਚ ਸਾਰਾ ਕੁਝ ਕਦੇ ਵੀ ਨਹੀਂ ਜਾਣਿਆ ਜਾ ਸਕਦਾ ਤੇ ਪ੍ਰੇਮ ਤੋਂ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ।